ਸਰ, ਪਹਿਲਾਂ ਤਾਂ ਇਹ ਬਹੁਤ ਇੱਕ ਮੰਦੀ ਖਬਰ ਹੈ, ਇਹ ਬਹੁਤ ਇੱਕ ਹਾਰਟ ਬ੍ਰੇਕਿੰਗ ਨਿਊਜ਼ ਸੀਗੀ। ਕੱਲ ਇੱਕ ਇਨਸੀਡੈਂਟ ਹੋਇਆ ਔਰ ਬਹੁਤ ਸਾਰੇ ਲੋਕਾਂ ਨੇ ਆਪਣੀ ਜਾਨ ਗਵਾ ਦਿੱਤੀ। ਉਸ ਕਰਕੇ ਅਸੀਂ ਸਭ ਇੱਥੇ ਇਕੱਠੇ ਹੋਏ ਆ ਐਂਡ I believe ਕਿ every Indian is going through the same pain. ਤੇ ਅਸੀਂ ਕਾਂਗਰਸ ਪਾਰਟੀ ਇੱਥੇ ਪੂਰੀ ਇਕੱਠੀ ਹੋਈ ਆ, ਅਸੀਂ ਉਹ ਪਰਿਵਾਰਾਂ ਦੇ ਨਾਲ ਹੈ who has been shot dead and who has been badly injured. ਅਸੀਂ ਉਹਨਾਂ ਦਾ ਦੁੱਖ ਦੇ ਵਿੱਚ ਸ਼ਹੀ- ਅ, ਸ਼ਾਮਿਲ ਹੋਣ ਵਾਸਤੇ ਆਏ ਆ ਤੇ ਪਰਮਾਤਮਾ ਉਹਨਾਂ ਦੀ ਅ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ and definitely justice will be delivered.
Madam, ਐਡੀ ਵੱਡੀ ਘਟਨਾ ਇਹ ਵਾਪਰਦੀ ਆ ਤੇ ਇਹਦੇ ਲਈ ਰਿਸਪੌਂਸੀਬਲ ਕੌਣ ਆ? ਔਰ ਕਿਸੇ ਦੀ ਜ਼ਿੰਮੇਵਾਰੀ ਨਹੀਂ ਬਣਦੀ ਇਹਦੇ ਲਈ ਕੀ ਅਹ, ਸਮਝਦੇ?
ਸਰ, ਦੇਖੋ, definitely authorized agency are been working on it and definitely justice will be delivered, but so far ਅਸੀਂ ਤਾਂ ਇੱਥੇ ਸਭ ਇਕੱਠੇ ਹੋਏ ਆ ਔਰ ਸ਼ਾਂਤੀਪੂਰਵਕ ਉਹਨਾਂ ਨੂੰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ, ਅਹ, ਉਹਨਾਂ ਪਰਮਾਤਮਾ ਦੀ ਆਤਮਾ ਨੂੰ ਸ਼ਾਂਤੀ ਦੇਵੇ ਔਰ ਅਸੀਂ ਸਭ ਉਹਨਾਂ ਦੇ ਦੁੱਖ ਦੇ ਵਿੱਚ ਖੜੇ ਆ ਬਸ।
ਮੈਡਮ, ਕੱਲ ਇੱਕ ਹੁਸ਼ਿਆਰਪੁਰ ਬੰਦ ਦੀ ਵੀ ਕਾਲ ਦਿੱਤੀ ਗਈ ਆ। ਤੁਹਾਨੂੰ ਲੱਗਦਾ ਕਿ ਇਹ ਜਿਹੜੀਆਂ ਬੰਦ ਦੀਆਂ ਕਾਲਾਂ ਆ ਤੇ ਇਹਨਾਂ ਨਾਲ ਇਹਦਾ ਜਿਹੜਾ ਵੱਡੀਆਂ ਘਟਨਾਵਾਂ ਆ ਰੁਕਣਗੀਆਂ ਇਹ?
ਸਰ, ਡੈਫੀਨੇਟਲੀ ਦੇਖੋ, ਇੱਕ ਹਿਊਮਨ ਦੇ ਉੱਤੇ ਇੱਕ ਅਟੈਕ ਤਾਂ ਹੈਗਾ ਇਹ। ਬਾਕੀ ਹੁਣ ਇਹ ਕੀ ਡਿਸੀਜਨ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਕੀ ਹੈ, ਉਹ ਤਾਂ ਉਹੀ ਦੱਸ ਸਕਦੇ ਆ। ਐਂਡ I believe ਕਿ we'll not drag it to other side of the thing. ਅਸੀਂ ਇੱਥੇ ਸਭ ਇਕੱਠੇ ਹੋਏ ਆ ਕਿ ਇੱਕ ਸ਼ਾਂਤੀਪੂਰਵਕ ਅਸੀਂ ਉਹਨਾਂ ਦੇ ਦੁੱਖ ਵਿੱਚ ਸ਼ਾਮਿਲ ਆ। ਸਮੁੱਚੀ ਕਾਂਗਰਸ ਪਾਰਟੀ, ਜਿੰਨੇ ਵੀ ਵਰਕਰ ਹੈ ਸਾਡੇ, ਉਹ ਸਾਰੇ ਅਹ, ਉਹ ਲੋਕਾਂ ਦੇ ਨਾਲ ਹੈ ਜਿਹਨੇ ਕਿ ਜਿਨ੍ਹਾਂ ਦੀਆਂ ਜਾਨਾਂ ਗਵਾਈ, ਜਿਨ੍ਹਾਂ ਦੀ ਜਾਨਾਂ ਗਈਆਂ ਔਰ ਸਾਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ ਕਿ ਇਦਾਂ ਦੀ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਮੋਦੀ ਸਾਹਿਬ ਲਈ ਜਾਂ ਅਮਿਤ ਸ਼ਾਹ ਲਈ ਕੋਈ ਮੈਸੇਜ ਜਾਂ ਅਪੀਲ ਕੋਈ ਕਰਨੀ ਚਾਹੋ ਤੁਸੀਂ?
Sir, I I have told you ਕਿ already authorized agencies are working on it and justice will be delivered. ਬਸ ਇੱਕੋ ਹੀ ਮੈਸੇਜ ਸਾਰਿਆਂ ਨੂੰ ਹੈ ਕਿ ਜਿਨ ਜਿਹੜੇ ਵੀ ਹਿੰਦੁਸਤਾਨ ਦੀ ਏਕਤਾ ਨੂੰ ਭੰਗ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਦੇ ਇਰਾਦੇ ਕਦੀ ਵੀ ਕਾਮਯਾਬ ਨਹੀਂ ਹੋਣਗੇ। ਹਿੰਦੁਸਤਾਨ ਇੱਕ ਹੈ, ਇੱਕ ਹੀ ਰਹੇਗਾ।
ਘਟਨਾ ਹੋਈ ਹੈ ਜਿਹਦੇ ਵਿੱਚ ਸਾਡੇ ਹਿੰਦੁਸਤਾਨ ਦੇ ਬਹੁਤ ਹੀ ਟੂਰਿਸਟ ਉੱਥੇ ਸ਼ਹੀਦ ਹੋਏ ਆ। ਅਸੀਂ ਦੇਸ਼ ਵਾਸੀ ਆਪਣੀ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਨਾਲ ਅਸੀਂ ਸਹਾਨੁਭੂਤੀ ਰੱਖਦੇ ਹਾਂ ਤੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਇਦਾਂ ਦੀ ਘਟਨਾ ਦੁਬਾਰਾ ਨਹੀਂ ਹੋਣੀ ਚਾਹੀਦੀ।
ਜਨਾਬ, ਤੁਹਾਨੂੰ ਲੱਗਦਾ ਨਹੀਂ ਕਿ ਇਸ ਲਈ ਕਿਸੇ ਨੂੰ ਨਾ ਕਿਸੇ ਨੂੰ ਜ਼ਿੰਮੇਵਾਰੀ ਲੈ ਕੇ ਜਦੋਂ ਅਮਿਤ ਸ਼ਾਹ ਜੀ ਨੂੰ ਅਸਤੀਫਾ ਦੇਣਾ ਚਾਹੀਦਾ ਇਸ ਚੀਜ਼ ਤੇ?
ਮੈਂ ਦੇਖੋ, ਅਮਿਤ ਸ਼ਾਹ ਜੀ ਗੱਲਾਂ ਤਾਂ ਬਹੁਤ ਵੱਡੀਆਂ ਕਰਦੇ ਆ, ਅਸਤੀਫਾ ਦੇ ਕੇ ਵੀ ਕੋਈ ਹੱਲ ਨਹੀਂ। ਇਸ ਗੱਲ ਨੂੰ ਹੈ ਨਾ ਆਪਾਂ ਨੂੰ ਬਹੁਤ ਸਖਤੀ ਦੇ ਨਾਲ ਸਾਰੀਆਂ ਪਾਰਟੀਆਂ ਨੂੰ, ਦੇਸ਼ ਵਾਸੀਆਂ ਨੂੰ ਇਕੱਠੇ ਹੋ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ।
ਸੁਣਨੇ 'ਚ ਇਹ ਆਉਂਦਾ ਵੀ ਦੇਸ਼ ਸੁਰੱਖਿਅਤ ਹੱਥਾਂ ਵਿੱਚ ਆ, ਪਰ ਜੇ ਦੇਖਿਆ ਜਾਵੇ ਤਾਂ ਪਿਛਲੇ ਕਾਫੀ ਸਾਲਾਂ ਤੋਂ ਜਿਹੜੇ ਲਗਾਤਾਰ ਜਿਹੜੇ ਹਮਲੇ ਇਦਾਂ ਦੇ ਇਨਸਾਨੀਅਤ ਦੇ ਉੱਤੇ ਹੋਈ ਜਾ ਰਹੇ ਆ।
ਦੇਖੋ, ਦੇਸ਼ ਸੁਰੱਖਿਅਤ ਹੱਥਾਂ 'ਚ ਹੋਵੇ ਤਾਂ ਇਦਾਂ ਦੀ ਹੱਤਿਆ ਕਿਉਂ ਹੋਣ? ਇੱਕ ਟੂਰਿਸਟਾਂ ਦੇ ਵਿਚਾਰੇ ਆਪਣੇ ਪਰਿਵਾਰ ਦੇ ਨਾਲ ਆਪਣਾ ਛੁੱਟੀਆਂ ਮਨਾਉਣ ਗਏ ਸੀ, ਉਹ ਵਿਚਾਰੇ ਉੱਥੇ ਸ਼ਹੀਦ ਹੋ ਗਏ। ਬਹੁਤ ਇਹ ਮੰਦਭਾਗੀ ਘਟਨਾ ਹੈ।
जो भी जम्मू जे एंड के में हुआ है, उससे अगर बोला जाए तो मन तो व्यथित है, भावनाएं भी कहीं ना कहीं मौन है। और सबसे बड़ी बात यह है कि जो लोग सत्ता में हैं, देश का एक एक परिवार, एक एक वासी उनकी तरफ आज नज़रें लगा के बैठा हुआ है कि सरकार बोल लीजिए या फ्रंट लाइन वाले बोल लीजिए, करते क्या हैं। तो आज एक मतलब हम ये कह सकते हैं कि आशाओं को बांध के आज की जो हमारी पब्लिक है वो सेंटर सरकार की तरफ देख रही है या सत्ता की तरफ देख रही है कि ये हो क्या रहा है और सरकारें कर क्या रही हैं और उनका जो लॉ एंड ऑर्डर स्ट्रक्चर है वो कहाँ जाके काम कर रहा है। जो जे एंड के में ये चीज़ हुई है, क्या इनको पहले नहीं पता लग सकता था? सबसे पहले तो मैं ये बोलना चाहूँगा कि उन परिवारों को मेरी तरफ से दिली श्रद्धांजलि है, उन जिनके लोग इस कांड में, गोली कांड में शहीद हुए हैं। मैं तो शहीद ही कहूँगा, because क्या है कि उन्होंने जानें दी हैं अपनी, और ये जानें निरार्थक नहीं जानी चाहिए। आगे से सरकार को थोड़ा सा संभलना चाहिए कि ऐसी वारदातें ना हों। देखिए, भारत देश एक आज़ाद देश है और इसका हर वासी अपने आप को आज़ाद और सुरक्षित समझ के कहीं भी विचरण करता है, काम के लिए निकलता है, बच्चे स्कूल के लिए निकलते हैं, लेडीज़ बाहर अंदर जाती हैं काम के लिए या घर की कोई ज़रूरती चीज़ों के लिए, रिश्तेदारी में कहीं भी, मतलब हम लोग आज़ादी से घूमते हैं। अगर हमारे आज़ाद देश में आज़ादी से घूमने पर गोलियां मिलेंगी तो हमारा लॉ एंड ऑर्डर सरकारें क्या कर रही हैं फिर? मेरा एक क्वेश्चन ज़रूर है उनसे।
ਰਾਜ ਸਾਹਿਬ ਰਾਜ ਸਾਹਿਬ, ਸੁਣਨੇ 'ਚ ਆਉਂਦਾ, ਦੇਖਣ 'ਚ ਵੀ ਆਉਂਦਾ, ਭਾਸ਼ਣਾਂ 'ਚ ਹਮੇਸ਼ਾ ਤੁਸੀਂ ਸੁਣਿਆ ਹੋਣਾ ਕਿ ਦੇਸ਼ ਜਿਹੜਾ ਸੁਰੱਖਿਅਤ ਹੱਥਾਂ ਵਿੱਚ ਆ, ਪਰ ਜੇ ਦੇਖਿਆ ਜਾਵੇ ਪਿੱਛੇ ਨੂੰ ਆਪਾਂ ਕੁਝ ਸਾਲਾਂ ਦੇ ਝਾਤ ਮਾਰੀਏ ਤਾਂ ਲਗਾਤਾਰ ਇਦਾਂ ਦੀਆਂ ਜਿਹੜੀਆਂ ਵੱਡੀਆਂ ਜਿਹੜੀਆਂ ਦੁਰਘਟਨਾਵਾਂ ਹੋ ਰਹੀਆਂ, ਇਹ ਮੰਦਭਾਗੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ।
ਦੇਖੋ, ਦੇਸ਼ ਤਾਂ ਬਹੁਤ ਸੁਰੱਖਿਅਤ ਹੱਥਾਂ 'ਚ ਹੈ, ਸਾਡੀ ਆਰਮੀ ਬਹੁਤ ਸਟਰੋਂਗ ਹੈ, ਪਰ ਕਿਆ ਸਾਡੀ ਆਰਮੀ ਵੀ ਸੁਰੱਖਿਅਤ ਹੱਥਾਂ 'ਚ ਹੈ? ਠੀਕ ਹੈ ਨਾ, ਇਹ ਵੀ ਇੱਕ ਸਭ ਤੋਂ ਵੱਡਾ ਸਵਾਲ ਹੈ। ਪਹਿਲਾਂ ਵੀ ਆਰਮੀ ਦੇ ਉੱਤੇ ਅਟੈਕ ਹੋਇਆ, ਕਿੰਨੇ ਬੰਦੇ ਪੁਲਵਾਮਾ ਦੇ ਵਿੱਚ ਮਰੇ ਆ, ਸੇਮ ਉਹੀ ਚੀਜ਼ ਹੁਣ ਰਿਪੀਟ ਕੀਤੀ ਗਈ ਆ। ਮਤਲਬ ਅਸੀਂ ਜੋ ਲੋਕ ਸਾਰੇ ਧਰਮਾਂ ਦੇ, ਸਾਰੀਆਂ ਜਾਤਾਂ ਦੇ, ਕਾਸਟਾਂ ਦੇ ਸਭ ਮਿਲ ਕੇ ਇੱਕ ਜਗ੍ਹਾ ਤੇ ਆਪਾਂ ਇੱਕ ਦੇਸ਼ ਦੇ ਵਿੱਚ ਰਹਿੰਦੇ ਆ। ਸਾਡਾ ਲੋਕਤੰਤਰ ਹੈ ਜਿਹਦੇ ਵਿੱਚ ਹਰ ਫੁਲਵਾੜੀ ਦਾ ਫੁੱਲ ਹੈ, ਪਰ ਉਹਨਾਂ ਨੂੰ ਫੁਲਵਾੜੀ ਦੇ ਫੁੱਲਾਂ ਨੂੰ ਅਲੱਗ-ਅਲੱਗ ਕਰਕੇ ਤੋੜ ਕੇ ਉਹਨਾਂ ਨੂੰ ਬਿਖੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਚਾਹੀਦਾ ਕਿ ਉਹਨਾਂ ਨੂੰ ਉਹਨਾਂ ਤੱਤਵਾਂ ਨੂੰ ਲੱਭਿਆ ਜਾਵੇ ਜਿਹੜੇ ਇਸ ਫੁਲਵਾੜੀ ਨੂੰ ਤੋੜ ਕੇ ਬਿਖੇਰਨਾ ਚਾਹੁੰਦੇ ਆ, ਔਰ ਇਹਨਾਂ ਨੂੰ ਥੋੜਾ ਜਿਹਾ ਸਟ੍ਰਿਕਟ ਹੋ ਕੇ ਇਹਨਾਂ ਦੇ ਉੱਤੇ ਐਕਸ਼ਨਸ ਲੈਣੇ ਚਾਹੀਦੇ ਆ। ਔਰ ਮੈਂ ਤਾਂ ਕਹਿੰਦਾ ਕਿ ਇਦਾਂ ਦੇ ਬੰਦੇ ਨੂੰ ਇਨਸਾਨ ਨਾ ਸਮਝਦੇ ਹੋਏ ਇਹਨਾਂ ਦੇ ਉੱਤੇ ਪੂਰੀ ਤਰ੍ਹਾਂ ਅਗਰ ਜਿਹੜਾ ਹੱਥ ਆ ਗਿਆ ਉਹਨੂੰ ਫਿਰ ਪ੍ਰੋਪਰਲੀ ਲਾਅ ਐਂਡ ਆਰਡਰ ਦੇ ਅੰਡਰ ਉਹਨੂੰ ਪ੍ਰੋਪਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਲੱਗਦਾ ਜਿਹੜੇ ਰੋਸ ਪ੍ਰਦਰਸ਼ਨ ਆ ਜਾਂ ਅ, ਕੈਂਡਲ ਮਾਰਚ ਕਰਨੇ ਆ, ਇਦਾਂ ਦੀਆਂ ਘਟਨਾਵਾਂ ਨੂੰ ਜਿਹੜਾ ਹੈ ਠੱਲ ਪਾ ਸਕਦੇ ਆ?
ਪਹਿਲੀ ਗੱਲ ਤਾਂ ਜ਼ਿਲ੍ਹਾ ਇੰਟਕ ਜਿਹੜੀ ਹੈਗੀ ਆ, ਉਹ ਇਸ ਘਟਨਾ ਦੀ ਜਿਹੜੀ ਜੰਮੂ ਐਂਡ ਕਸ਼ਮੀਰ 'ਚ ਹੋਈ ਆ, ਇਹਦੀ ਬਹੁਤ ਹੀ ਜ਼ਬਰਦਸਤ ਸ਼ਬਦਾਂ ਦੇ ਵਿੱਚ ਅਸੀਂ ਨਿਖੇਧੀ ਕਰਦੇ ਹਾਂ ਔਰ ਇਹ ਬਹੁਤ ਹੀ ਮਾੜੀ ਗੱਲ ਹੋਈ ਆ ਜਿਹੜੀ ਉੱਥੇ ਹੋਈ ਆ। ਇਹ ਮੈਂ ਸਮਝਦਾ ਇੱਕ ਕਾਇਰਾਨਾ ਹਰਕਤ ਆ ਜਿਹੜੀ ਕਿ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨ ਲਈ ਕੀਤੀ ਗਈ ਆ। ਨਿਹੱਥੇ ਲੋਕ ਉੱਥੇ ਸੈਰ ਕਰਨ ਗਏ ਆ, ਘੁੰਮਣ ਗਏ ਆ, ਇਨੋਸੈਂਟ ਆ, ਉਹਨਾਂ ਨੂੰ ਪਤਾ ਕੁਝ ਨਹੀਂ ਕਿ ਇੱਥੇ ਇਹ ਕੁਝ ਹੋ ਜਾਣਾ ਔਰ ਇਦਾਂ ਦੀ ਵਾਰਦਾਤ ਦਾ ਹੋ ਜਾਣਾ, ਇਹ ਬਹੁਤ ਹੀ ਮੰਦਭਾਗੀ ਗੱਲ ਆ।
ਜਿਹੜੀ ਵਾਪਰੀ ਆ ਦੇਸ਼ ਦੇ ਵਿੱਚ।
ਦੇਖੋ ਜੀ, ਜਿਹੜਾ ਸਾਡਾ ਭਾਰਤ ਦੇਸ਼ ਹੈ, ਇੱਕ ਸੈਕੂਲਰ ਦੇਸ਼ ਹੈ, ਜਿੱਥੇ ਇਹੋ ਜਿਹੀਆਂ ਘਟਨਾਵਾਂ ਹੋਣੀਆਂ ਜਾਂ ਧਰਮ ਦੇ ਨਾਂ ਤੇ ਜਾਂ ਦੂਸਰੇ ਤਰ੍ਹਾਂ ਕਰਕੇ ਪਾੜਨ ਦੀ ਕੋਸ਼ਿਸ਼ ਕਰਨੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਆ। ਸਾਡੀ ਜਿਹੜੀ ਆਰਮੀ ਆ, ਉਹ ਬੜੀ ਮਜ਼ਬੂਤ ਹੈ, ਲੇਕਿਨ ਕੁਝ ਲੋਕਾਂ ਦੇ ਵਿੱਚ ਇਹੋ ਜਿਹੀਆਂ ਭਾਵਨਾਵਾਂ ਹਨ ਕਿ ਲੋਕਾਂ ਨੂੰ ਪਾੜ ਕੇ ਰੱਖਿਆ ਜਾਵੇ, ਲੋਕਾਂ ਨੂੰ ਜੁਦੇ ਜੁਦੇ ਕੀਤਾ ਜਾਵੇ। ਸੋ ਇਸ ਕਰਕੇ ਉਹ ਲੋਕਾਂ ਦੇ ਉੱਤੇ ਉਹ ਸਾਨੂੰ ਚੌਕਸ ਰਹਿਣ ਦੀ ਲੋੜ ਆ, ਉਹਨਾਂ ਲੋਕਾਂ ਨੂੰ ਅੱਗੇ ਲਿਆਉਣ ਦੀ ਲੋੜ ਆ ਵੀ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਇਹ ਲੋਕ ਜਿਹੜੇ ਆ ਪਾੜਦੇ ਆ ਦੇਸ਼ ਨੂੰ। ਇਹ ਦੇਸ਼ ਸਾਡਾ ਸੈਕੂਲਰ ਆ। ਕਾਂਗਰਸ ਪਾਰਟੀ ਹਮੇਸ਼ਾ ਹੀ ਅਮਨ ਪਸੰਦ ਰਹੀ ਆ। ਪਿਛਲੇ ਜਿੰਨੇ ਵੀ ਸਾਡੇ ਲੀਡਰ ਹੋਏ, ਸਾਰੇ ਅਮਨ ਪਸੰਦ ਸੀਗੇ, ਸ਼ਾਂਤੀ ਪਸੰਦ ਸੀਗੇ ਤੇ ਅਸੀਂ ਵੀ ਉਹਨਾਂ ਦੇ ਨਾਲ ਸ਼ਾਂਤੀ ਪਸੰਦ ਹੀ ਆ ਸਾਰੇ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਕਦੇ ਵੀ ਇਹੋ ਜਿਹੀਆਂ ਘਟਨਾ ਨਹੀਂ ਹੋਣੀ। ਇਹ ਜੋ ਘਟਨਾ ਹੋਈ ਹੈ, ਇਹਦੀ ਅਸੀਂ ਬਹੁਤ ਵੱਡੀ ਨਿਖੇਧੀ ਕਰਦੇ ਹਾਂ।